ਵਾਹ ਮਰਦਾਬਾ ਪੰਜਾਬ ਸਰ ਮਰਦਾਬਾ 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 ਵਾਦੇ ਕਰਕੇ ਮੁਕਰਨ ਵਾਲੀ ਸਰਕਾਰ ਮਰਦਾਬਾ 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 ਚੇਪੋ ਵਾਲੇ ਮੀਟਰ ਨਹੀਂ ਲਾਉਣਦਿਆਂਗੇ ਨਹੀਂ ਲਾਉਣਦਿਆਂਗੇ ਨਹੀਂ ਲਾਉਣਦਿਆਂਗੇ ਚੇਪੋ ਵਾਲੇ ਮੀਟਰ ਨਹੀਂ ਲਾਉਣਦਿਆਂਗੇ ਨਹੀਂ ਲਾਉਣਦਿਆਂਗੇ ਨਹੀਂ ਲਾਉਣਦਿਆਂਗੇ ਮਾਰੇ ਤੋਂ ਭੱਜਣ ਵਾਲੀ ਸਰਕਾਰ ਮਰਦਾਬਾ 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 ਚੇਪੋ ਵਾਲੇ ਮੀਟਰ ਨਹੀਂ ਲਾਉਣਦਿਆਂਗੇ ਨਹੀਂ ਲਾਉਣਦਿਆਂਗੇ ਨਹੀਂ ਲਾਉਣਦਿਆਂਗੇ ਚੇਪੋ ਵਾਲੇ ਮੀਟਰ ਨਹੀਂ ਲਾਉਣ ਦਿਆਂਗੇ ਨਹੀਂ ਲਾਉਣ ਦਿਆਂਗੇ ਨਹੀਂ ਲਾਉਣ ਦਿਆਂਗੇ ਵਧੀਆਂ ਜਥੇਬੰਦੀਆਂ ਦਾ ਇੱਕ ਜਿੰਦਾਬਾਦ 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 ਸਾਰੇ ਇਲਾਕੇ ਦਾ ਇੱਕ ਜਿੰਦਾਬਾਦ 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 ਚਪੜੇ ਮੀਟਰ ਬੰਦ ਕਰਾ ਕੇ ਹਟਾਗੇ ਕਰਾ ਕੇ ਹਟਾਗੇ ਕਰਾ ਕੇ ਹਟਾਗੇ ਸਾਡੀ ਗੱਲ ਨਾ ਸੁਣਨ ਵਾਲਾ ਐਸਬੀਓ ਮੁਰਦਾਬਾਦ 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 ਸਾਡੀ ਗੱਲ ਨਾ ਸੁਣਨ ਵਾਲਾ ਐਸਡੀਓ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਵਾਅਦੇ ਤੋਂ ਭੱਜਣ ਵਾਲੀ ਸਰਕਾਰ ਮਰਦਾਬਾਦ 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 ਸਾਡੀ ਨਾ ਗੱਲ ਸੁਣਨ ਵਾਲਾ ਐਸਡੀਓ ਮਰਦਾਬਾਦ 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 ਬਹਾਨੇ ਬਹਾਨੀ ਬਾਜੀ ਕਰਕੇ ਨਾ ਆਉਣ ਵਾਲਾ ਐਸਡੀਓ ਮਰਦਾਬਾਦ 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 ਹਾਜੀ ਕਾਂ ਦੇ ਸਬੰਧ ਚ ਆਏ ਸੀ ਅਸੀਂ ਪਿਛਲੇ ਸ਼ਨੀਵਾਰ ਇੱਥੇ ਆਪਣਾ ਜਿਹੜਾ ਮੰਗ ਪੱਤਰ ਦੇਣ ਆਏ ਸੀ ਚਿੱਪ ਵਾਲੇ ਮੀਟਰਾਂ ਦੇ ਸਬੰਧ ਵਿੱਚ ਤੇ ਅਸੀਂ ਕਹਿ ਉਦੋਂ ਐਸ ਡੀਓ ਕਿਸੇ ਮੀਟਿੰਗ ਵਿੱਚ ਸੀਗਾ ਤੇ ਅਸੀਂ ਕਹਿ ਕੇ ਗਏ ਸੀ ਵੀ ਅਸੀਂ ਸੋਮਵਾਰ ਨੂੰ 10 ਵਜੇ ਇੱਥੇ ਆਵਾਂਗੇ ਆਪਣੀ ਗੱਲ ਕਹਿਣ ਵਾਸਤੇ ਤੇ ਐਸ ਡੀਓ ਸਾਹਿਬ ਇੱਥੇ ਹਾਜ਼ਰ ਰਹਿਣ ਪਰ ਐਸ ਡੀਓ ਬਹਾਨੇਬਾਜ਼ੀ ਕਰਕੇ ਅੱਜ ਕੋਈ ਕਹਿੰਦਾ ਛੁੱਟੀ ਦੇ ਕੋਈ ਕਹਿੰਦਾ ਛਤਰਾਣੇ ਆ ਉਹ ਸਿਰਫ ਟਲਣ ਦੀ ਕੋਸ਼ਿਸ਼ ਕਰ ਰਿਹਾ ਤੇ ਅਸੀਂ ਦਫਤਰ ਦੇ ਜਿਹੜੇ ਆ ਅਧਿਕਾਰੀ ਆ ਉਹਨਾਂ ਲਈ ਐਸਡੀਓ ਨੂੰ ਚੇਤਾਵਨੀ ਦਿੰਦੇ ਆ ਬਿਓ ਜੇ ਜਲਦੀ ਤੋਂ ਜਲਦੀ ਇਥੇ ਨਹੀਂ ਪਹੁੰਚਾ ਤੇ ਅਸੀਂ ਜਿਹੜਾ ਰੋੜ ਆ ਉਹ ਜਾਮ ਕਰਾਂਗੇ ਜਾਂ ਉਹਨਾਂ ਦਾ ਕੋਈ ਵੱਡਾ ਅਧਿਕਾਰੀ ਆ ਕੇ ਸਾਡੀ ਗੱਲ ਸੁਣੇ ਨਹੀਂ ਤੇ ਇਸ ਚੀਜ਼ ਦਾ ਜਿਹੜੇ ਜ਼ਿੰਮੇਵਾਰ ਆ ਉਹ ਬਿਜਲੀ ਬੋਰਡ ਖੁਦ ਹੋਏਗਾ ਸੋ ਧੰਨਵਾਦ ਸਾਥਿਓ ਜਿਹੜੇ ਇੱਥੇ ਸੱਦੇ ਤੇ ਪਹੁੰਚੇ ਆ ਜਿਹੜੇ ਹਲੇ ਆ ਰਹੇ ਉਹਨਾਂ ਦਾ ਵੀ ਧੰਨਵਾਦ ਤੇ ਆਪਾਂ ਇੱਥੇ ਲਗਭਗ ਕੋਈ ਅੱਧਾ ਘੰਟਾ ਘੰਟਾ ਜਿੰਨੀ ਵੀ ਆਪਣੀ ਰਹਿ ਬਣਦੀ ਉਹਨਾਂ ਚਿਰ ਆਪਾਂ ਅੜੀ ਕਰਾਂਗੇ ਮੁੜ ਕੇ ਆਪਾਂ ਰੋਡ ਜਿਹੜਾ ਉਹ ਜਾਮ ਕਰਾਂਗੇ ਤੇ ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਣੇ ਛਾਵੇਂ ਬੈਠ ਜਾਣ 10 ਮਿੰਟ ਆਪਾਂ ਜਿਹੜਾ ਅੱਧਾ ਘੰਟਾ ਜਿਹੜਾ 1 ਘੰਟਾ ਜਿੰਨੀ ਵੀ ਆਪਣੀ ਰਹਿ ਬਣਦੀ ਹੈ ਉਸ ਹੱਬ ਨਾਲ ਆਪਾਂ ਉਹਦੀ ਵੇਟ ਕਰਾਂਗੇ ਤੇ ਜੇ ਉਹ ਨਹੀਂ ਪਹੁੰਚਦਾ ਤਾਂ ਫਿਰ ਆਪਾਂ ਰੋਡ ਜਿਹੜਾ ਉਹ ਜਾਮ ਕਰਾਂਗੇ ਠੀਕ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਠੀਕ ਹੈ ਨਹੀਂ ਕੋਈ ਵੀ ਮਸਲਾ ਆਪਣੇ ਪਿੰਡਾਂ ਦਾ ਹੋਵੇ ਆਪਾਂ ਬਿਨਾਂ ਕਿਸੇ ਜਿਥੇਬੰਦੀ ਦੇ ਭੇਦ ਭਾਵ ਤੋਂ ਬਿਨਾਂ ਕਿਸੇ ਘੱਟ ਵੱਧ ਗਿਣਤੀ ਤੋਂ ਵੀ ਫਲਾਣੇ ਕੋਲ ਘੱਟ ਗਿਣਤੀ ਆ ਫਲਾਣੇ ਕੋਲ ਵੱਧ ਗਿਣਤੀ ਆ ਆਪਾਂ ਪਿੰਡ 'ਚ ਲੱਗੇ ਜਿਹੜੇ ਵੀ ਪਿੰਡਾਂ 'ਚ ਕੋਈ ਮਸਲਾ ਬਣਦਾ ਛੋਟ ਫਾਰਮ ਤੇ ਨੋਟਿਸ ਦੇ ਵਿੱਚ ਆਪਾਂ ਜਿਹੜਾ ਪਹੁੰਚਣਾ ਆ ਤਾਂ ਕਿ ਜਿਹੜਾ ਪ੍ਰਸ਼ਾਸਨ ਤੇ ਜਿਥੇ ਜਿਹੜੇ ਵੀ ਆਪਣੇ ਸਬੰਧਕ ਜਿਹੜੇ ਮਹਿਕਮੇ ਆ ਉਹਨਾਂ ਦੇ ਸਾਡੇ ਜਿਹੜੇ ਪਕੜ ਬਣੀ ਰਵੇ ਤੇ ਸਾਡੇ ਕੰਮ ਹੁੰਦੇ ਰਹਿਣ ਨਹੀਂ ਤੇ ਜਿਹੜੇ ਮਹਿਕਮੇ ਸਖਤਾਈ ਕਰਦੇ ਹੁੰਦੇ ਜਦੋਂ ਸਾਡਾ ਇਕਾ ਨਹੀਂ ਰਹਿੰਦਾ ਤੇ ਇਕਾ ਬਣਾ ਕੇ ਰੱਖੀ ਆਪਾਂ ਤੇ ਹੁਣ ਪ੍ਰਧਾਨ ਜੀ ਜੀ ਬੋਲੇ ਬੇਨਤੀ ਇਹ ਆ ਕਿ ਸਾਰੇ ਪਰ ਆਏ ਵਧਾਈ ਦੇ ਪਾਤਰ ਨੇ ਚਾਹ ਕੋਈ ਦੋ ਜਥੇ ਬੰਨਿਆ ਚ ਇੱਕ ਬੰਦਾ ਜਥੇ ਬੰਦੀ ਉਹ ਹੀ ਹੈ ਕਿਉਂ ਜਥੇ ਬੰਦੀ ਨਾਲ ਸੰਬੰਧ ਤੇ ਜਿੰਨੇ ਪੰਦੇ ਘਟ ਜਾਵਾ ਸਾਰੇ ਸਾਡੇ ਬਰੋਬਰ ਨੇ ਅੱਜ ਮੈਸੇਜ ਦੇਣਾ ਚਾਹੁੰਦੇ ਤੁਹਾਡੇ ਮੇਰੇ ਰਾਹੀਂ ਕਿਸ ਆਪਣਾ ਛੜਕ ਵਾਲੇ ਵੀਰਾਂ ਨੂੰ ਸਾਡੀ ਸੜਕ ਤੋੜੀ ਹੋਈ ਆ ਉਹਦੇ ਸਬੰਧ ਵਿੱਚ ਸਿਆਣੇ ਬਣ ਕੇ ਜਾ ਤਾਂ ਉਹਨੂੰ ਕਵਰ ਕਰ ਲੈਣਾ ਬਣਾ ਦੇਣਾ ਨਹੀਂ ਤੇ ਇਹਨਾਂ ਨੂੰ ਅੱਜ ਤੋਂ ਕੁਝ ਦਿਨ ਪਈ 1-2 ਦਿਨਾਂ ਵਿੱਚ ਵਿੱਚ ਹੀ ਅਸੀਂ ਆਪਦੀ ਮੀਟਿੰਗ ਕਰਕੇ ਅਸੀਂ ਉੱਥੇ ਰੋਡ ਜਾਮ ਕਰਾਂਗੇ ਔਰ ਉਹਨਾਂ ਦਾ ਜਿਹੜਾ ਪਲਾਂਟ ਸਾਰਾ ਬੰਦ ਕਰਾਂਗੇ ਇਹਨਾਂ ਗੱਲਾਂ ਨਾਲ ਕਹਿੰਦਾ ਆ ਮੈਂ ਭਰਾਵਾਂ ਕਸਾਨ ਭਰਾਵਾਂ ਦਾ ਤੈਨੂੰ ਜਿਹੜਾ ਧੰਨਵਾਦ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲਿਆ ਕਰੋ ਸੰਗਤ ਨਹੀਂ ਡੋਟਣੀ ਬੋਲਿਆ ਕਰੋ ਤਖੜੇ ਹੋ ਕੇ ਅੱਗੇ ਆਇਆ ਕਰੋ ਤੁਹਾਡੇ ਕੋਲ ਡੀਸੀ ਐਸਪੀ ਕੋਈ ਬੰਦਾ ਤੁਹਾਡੇ ਅੱਗੇ ਨਹੀਂ ਖਲੋਸੇਗਾ ਜੇ ਤੁਹਾਡਾ ਡੰਡਾ ਤੇ ਝੰਡਾ ਕੰਮਰੇਗਾ ਤੁਹਾਡੀ ਕੋਈ ਗਵਾਲ ਨਹੀਂ ਵੇਖਿਆ ਕਿ ਇਹੋ ਜਿਹੇ ਬੰਦੇ ਆ ਸਾਨੂੰ ਜਿਹੜੇ ਆਗੇ ਨੇ ਆਪਣਾ ਨੀਅਤੇ ਆਪਣੇ ਦੇ ਖੁਰਸੀਆਂ ਵਾਲੇ ਸਾਨੂੰ ਉਹਨਾਂ ਦਾ ਕੋਈ ਮਸਲ ਨਹੀਂ ਤੁਹਾਡੀ ਜਿਹੇ ਬੰਦੀ ਸਾਰਿਆਂ ਨਾਲ ਉੱਤਿਆ ਮੋਦੀ ਵਰਗੀਆਂ ਗੋਡੀਆਂ ਲਵਾਈਆਂ ਹਨ ਹੁਣ ਵੀ ਲਾਉਣ ਜਾ ਰਹੇ ਆ ਇਹਦੇ ਡਰਿਆ ਨਾ ਕਰੋ ਬਾਜ ਚੜ ਕੇ ਹਸਲਿਆ ਕਰੋ ਵੈਕਰ ਜੀ ਕਾ ਖਾਲਸਾ ਵੈਕਰ ਜੀ ਬੇ